ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਆਏ ਹੋਏ ਹਾਂ ਜੀ ਭੈਣੀ ਵਾਲੇ ਖੇਤ, ਤੇ ਅੱਜ ਆਪਾਂ ਮੱਕੀ ਨੂੰ ਨਾਲੇ ਤਾਂ ਪਾਣੀ ਲਾਵਾਂਗੇ ਤੇ ਨਾਲੇ ਆਪਾਂ ਸਪਰੇਅ ਕਰਾਂਗੇ। ਸਪਰੇਅ ਵੀ ਤੁਹਾਨੂੰ ਦੱਸਾਂਗੇ ਵੀ ਕਿਹੜੀ ਕਰਾਂਗੇ, ਕੀ ਕੀ ਆਪਾਂ ਛਿੜਕਣਾ, ਕੀ ਆਪਣੇ ਕੋਲੇ ਮੰਨ ਕੇ ਚੱਲੋ ਵੀ ਪੈਟਕ, ਘਾਟਾਂ ਵਾਲੀਆਂ ਦਵਾਈਆਂ, ਜੋ ਵੀ ਕੁਛ ਹੈ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਆਪਾਂ ਮੋਟਰ ਚਲਾ ਦਿੱਤੀ ਹੈ ਤੇ ਪਾਣੀ ਬਸ ਚੱਲ ਪਿਆ ਆਪਣੇ ਵਾਹਣ 'ਚ, ਮੱਕੀ 'ਚ ਪੈਣ ਲੱਗ ਗਿਆ। ਤੇ ਇਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਜੀ ਆਪਾਂ ਆਪਾਂ ਕਰਾਂਗੇ ਸਪਰੇਅ ਵੀ ਇੰਜਨ ਵਾਲੇ ਢੋਲੇ ਨਾਲ। ਹਾਂਜੀ, ਇੱਕ ਤਾਂ ਆਪਾਂ ਡੀ ਏ ਪੀ ਹੈਗਾ ਆਪਣੇ ਕੋਲੇ ਭਿਉਂਤਾ ਹੋਇਆ, ਤੇ ਦੂਜਾ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕੀ ਕੀ ਆਪਾਂ ਛਿੜਕਾਂਗੇ ਸਪਰੇਅ ਅੱਜ ਉੱਤੇ। ਵੀ ਊਂ ਤਾਂ ਮੱਕੀ ਆਪਣੀ ਠੀਕ ਹੈ, ਆਹ ਤੁਹਾਨੂੰ ਦਿਖਾ ਦਿੰਦੇ ਹਾਂ ਮੱਕੀ ਆਪਣੀ। ਵੈਸੇ ਤਾਂ ਆਪਣੀ ਮੱਕੀ ਠੀਕ ਹੈ, ਥੋੜ੍ਹਾ ਜਿਹਾ ਥਾਂ ਨਾ ਆਪਾਂ ਉਧਰਲੇ ਪਾਸਿਓਂ ਮੰਨ ਕੇ ਚਲੋ ਵੀ ਆਪਾਂ ਟਿੱਬਾ ਸੀਗਾ ਆਪਣੇ ਵਾਹਣ 'ਚ ਵੀ ਉਹ ਚੁਕਾਇਆ ਸੀ, ਉਹਦੇ 'ਚ ਥੋੜ੍ਹੀ ਜਿਹੀ ਮੱਕੀ ਆਪਣੀ ਹੈਗੀ ਆ ਜ਼ਰੂਰ ਹੈ, ਛੋਟੇ ਕੱਦ ਦੀ ਹੈਗੀ। ਵੈਸੇ ਮੱਕੀ ਉਹ ਵੀ ਠੀਕ ਹੈ, ਇੰਨੀ ਵੀ ਹੈ ਨਹੀਂ, ਤੇ ਵੈਸੇ ਤੁਹਾਨੂੰ ਦੀਂਹਦੀ ਹੋਊਗੀ ਥੋੜ੍ਹਾ ਜਿਹਾ ਫਰਕ ਆਹ ਮੱਕੀ ਨੂੰ ਉਹ ਮੱਕੀ ਦਾ ਹੈਗਾ। ਤੇ ਉਹਦੇ ਕਰਕੇ ਆਪਾਂ ਇਸ ਲਈ ਸਪਰੇਅ ਲੈ ਕੇ ਆਏ ਹਾਂ ਵੀ ਸਾਰੀ ਤੀ ਆਪਾਂ ਛਿੜਕ ਦਿੰਨੇ ਹਾਂ, ਤੇ ਨਾਲੇ ਤਾਂ ਆਪਣੀ ਚਲੋ ਘਾਟਾਂ ਪੂਰੀਆਂ ਹੋ ਜਾਣਗੀਆਂ ਮੱਕੀ ਦੀਆਂ, ਤੇ ਨਾਲੇ ਆਪਾਂ ਵੀ ਪਾਣੀ ਲੱਗ ਜੂਗਾ, ਲਾਈਟ ਚੱਲੀ ਜਾਂਦੀ ਹੈ। ਵੈਸੇ ਤਾਂ ਲਾਈਟ ਰੋਜ਼ ਹੀ ਆਉਂਦੀ ਹੈ, ਸਵੇਰੇ ਤੋਂ ਲੈ ਕੇ ਸ਼ਾਮ ਤੱਕ ਲਾਈਟ ਚੱਲਦੀ ਹੈ ਰੋਜ਼ਾਨਾ। ਤੇ ਬਾਕੀ ਆਪਾਂ ਰੇਹ ਵੀ ਲੈ ਕੇ ਆਏ ਹਾਂ, ਤੇ ਰੇਹ ਆਪਾਂ ਧਰਨਾ ਖਾਲ 'ਚ, ਦੋ ਗੱਟੇ ਰੇਹ ਦੇ ਨੇ। ਆਪਾਂ ਨਾ ਛਿੱਟਣਾ ਨਾ ਖਾਲੀਆਂ 'ਚ ਤੁਰਨਾ, ਕੁਛ ਨਹੀਂ ਕਰਨਾ, ਆਪਾਂ ਖਾਲ 'ਚ ਰੇਹ ਧਰ ਦਿੰਦੇ ਹਾਂ, ਖਾਲ 'ਚ ਹੀ ਅੱਜ ਧਰਨਾ। ਤੇ ਤਿੰਨ ਕੰਮ ਕਰਾਂਗੇ ਆਪਾਂ, ਸਪਰੇਅ ਕਰਾਂਗੇ, ਰੇਹ ਮੰਨ ਕੇ ਚਲੋ ਰੇਹ ਪਾਵਾਂਗੇ ਮੱਕੀ 'ਚ, ਤੇ ਪਾਣੀ ਲਾਵਾਂਗੇ। ਚਲੋ ਬਣੇ ਰਹੋ ਜੀ ਆਪਣੇ ਚੈਨਲ ਨਾਲ, ਤੁਹਾਨੂੰ ਦੱਸਦੇ ਹਾਂ ਵੀ ਕੀ ਕੀ ਆਪਾਂ ਛਿੜਕਾਅ ਕਰਨਾ ਅੱਜ ਸਪਰੇਅ ਦਾ ਘਾਟਾਂ ਵਾਲੀ ਦਾ, ਵੀ ਕਿਹਦੇ ਨਾਲ ਮੱਕੀ ਦਾ ਨਾਲੇ ਤਾਂ ਗਰੋਥ ਕਰੂਗੀ, ਤਾਕਤ ਮਿਲੂਗੀ ਬੂਟੇ ਨੂੰ ਤੇ ਉਹ ਗਰੋਥ ਵੀ ਕਰੂਗਾ। ਤੇ ਨਾਲੇ ਆਪਣੀ ਜਿਹੜੀ ਮੱਕੀ ਮੰਨ ਕੇ ਚਲੋ ਛੋਟੀ ਹੈ, ਪੀਲੇ ਪੀਲੀ ਵੀ ਦਿਖਾਉਂਦੀ ਹੈ ਮਾੜੀ ਮਾੜੀ, ਵੀ ਉਹ ਵੀ ਆਪਣੀ ਠੀਕ ਹੋ ਜਾਊਗੀ ਇਸ ਦਵਾਈ ਨਾਲ। ਠੀਕ ਹੈ ਜੀ, ਓਕੇ ਜੀ, ਤੁਹਾਨੂੰ ਦੱਸਦੇ ਹਾਂ ਜੀ, ਆਪਾਂ ਛਿੜਕਣ ਲੱਗਦੇ ਹਾਂ ਬਸ। ਆਪਾਂ ਢੋਲੀਆਂ ਚੱਕ ਲਿਆਏ ਜੀ ਦਵਾਈ ਘੋਲਣ ਵਾਲੀਆਂ, ਤੇ ਬਾਕੀ ਆਪਾਂ ਪਾਣੀ ਛੱਡ ਦਿੱਤਾ ਗਾ ਤੇ ਪਾਣੀ ਪੈਣ ਲੱਗ ਗਿਆ ਆਪਣੇ ਹੁਣ, ਤੇ ਆਪਾਂ ਛਿੜਕਣ ਲੱਗਦੇ ਹਾਂ ਜੀ। ਤੇ ਆਪਾਂ ਕੁਛ ਤੁਹਾਨੂੰ ਮੂੰਗੀ ਵੀ ਦਿਖਾਵਾਂਗੇ, ਆਪਾਂ ਇੱਧਰਲੇ ਖੇਤ ਮੂੰਗੀ ਵੀ ਲਗਾਈ ਹੋਈ ਹੈ, ਦੋ ਕਿੱਲੇ ਮੂੰਗੀ ਦੇ ਲਾਏ ਹੋਏ ਨੇ, ਡੂਢ ਕੁ ਕਿੱਲਾ ਜੀ, ਦੋ ਤੋਂ ਕੁਛ ਤਾਂ ਆਪਾਂ ਛੱਡਤਾ ਸੀ, ਕੰਪਿਊਟਰ ਲਵਾਇਆ ਗਾ ਇਹਦੇ 'ਚ ਪਨੀਰੀ ਬੀਜਣ ਖਾਤਰ, ਤੇ ਦੋ ਡੇਢ ਕਿੱਲਾ ਆਪਣਾ ਮੂੰਗੀ ਦਾ। ਮੂੰਗੀ ਵੀ ਤੁਹਾਨੂੰ ਦਿਖਾਵਾਂਗੇ, ਮੂੰਗੀ ਵੀ ਆਪਣੀ ਠੀਕ ਹੈ, ਬਹੁਤ ਸੋਹਣੀ ਮੂੰਗੀ ਹੋਈ ਹੈ, ਇੱਕ ਪਾਣੀ ਲਗਾ ਦਿੱਤਾ ਹੈਗਾ।
ਤੇ ਬਾਕੀ ਆਪਾਂ ਹੁਣ ਮੰਨ ਕੇ ਚਲੋ ਪਾਣੀ ਉਹਨੂੰ ਹਜੇ ਤਾਂ ਨਹੀਂ ਲੱਗਦਾ, ਮੌਸਮ ਕੱਲ੍ਹ ਤਾਂ ਮੀਂਹ ਪੈ ਗਿਆ, ਕਣੀਆਂ ਜਿਹੀਆਂ ਪੈ ਗਈਆਂ, ਉਹਦੇ ਨਾਲ ਫਰਕ ਪੈ ਜਾਊਗਾ। ਜੇ ਲੋੜ ਪਈ ਤਾਂ ਆਪਾਂ ਪਾਣੀ ਲਾਵਾਂਗੇ ਉਹਨੂੰ, ਪਰ ਅੱਜ ਹਜੇ ਨਹੀਂ ਆਪਾਂ ਲਾਉਂਦੇ। ਤੁਹਾਨੂੰ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ ਆਪਾਂ ਅੱਜ ਕੀ ਕੀ ਕਰਾਂਗੇ, ਕੀ ਆਪਾਂ ਅੱਜ ਮੰਨ ਕੇ ਚਲੋ ਦਵਾਈ ਲੈ ਕੇ ਆਏ ਆ। ਚਲੋ ਜੀ, ਠੀਕ ਹੈ ਜੀ, ਮਿਲਦੇ ਹਾਂ ਜੀ ਤੁਹਾਨੂੰ ਫਿਰ।